ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
दर्द थी।
ठीक है, तो आराम आ रहा है ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
बिल्कुल सही हो गए हो?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
दर्द थी।
ठीक है, तो आराम आ रहा है ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
बिल्कुल सही हो गए हो?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
दर्द थी।
ठीक है, तो आराम आ रहा है ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
बिल्कुल सही हो गए हो?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
दर्द थी।
ठीक है, तो आराम आ रहा है ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
बिल्कुल सही हो गए हो?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
दर्द थी।
ठीक है, तो आराम आ रहा है ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
बिल्कुल सही हो गए हो?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
ਦਰਦ ਥੀ।
ठीक है, तो आराम ਆ ਰਿਹਾ ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ ਗਏ ਹੋ?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
ਦਰਦ ਥੀ।
ਠੀਕ ਹੈ, ਤੇ ਆਰਾਮ ਆ ਰਿਹਾ ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ ਗਏ ਹੋ?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
ਦਰਦ ਥੀ।
ਠੀਕ ਹੈ, ਤੇ ਆਰਾਮ ਆ ਰਿਹਾ ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ ਗਏ ਹੋ?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
ਦਰਦ ਥੀ।
ਠੀਕ ਹੈ, ਤੇ ਆਰਾਮ ਆ ਰਿਹਾ ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ ਗਏ ਹੋ?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ, ਹੁਣ ਸਹੀ ਜਿਹੇ ਜਿਹੇ ਫਰਕ ਪੈਣਾ ਚਾਲੂ ਹੋ ਗਿਆ। ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦਾ ਹੈ।
ਤਿੰਨ ਮੇਰੀਆਂ ਨਾੜਾਂ ਬਲੌਕ ਸੀਗੀਆਂ, ਪੂਰੇ ਮੋਢੇ ਮੋਢੇ ਦੁਖਦੇ ਸੀ। ਮੈਂ ਤੁਰ ਨਹੀਂ ਸੀ ਸਕਦੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਪਰ ਮੈਂ ਹੁਣ ਘੋੜੇ ਵਰਗੀ ਹੋ ਗਈ। ਹੁਣ ਮੈਂ ਰਸੋਈ 'ਚ ਵੀ ਕੰਮ ਕਰਦੀ ਆ, ਆਪਣਾ ਕੰਮ ਆਪੇ ਸਾਰਾ ਕਰਨੀ ਆ, ਬਾਹਰ ਵੀ ਸੈਰ ਕਰ ਆਉਂਦੀ ਆ, ਪੌੜੀਆਂ ਵੀ ਚੜ੍ਹ ਜਾਂਦੀ ਆ।
ਦੇਖੋ, ਆਪਾਂ ਕੁਦਰਤੀ ਆਯੁਰਵੈਦਿਕ ਜੜੀ ਬੂਟਿਆਂ ਨਾਲ ਲੋਕਾਂ ਦਾ ਇਲਾਜ ਕਰਦੇ ਹਾਂ, ਕੁਦਰਤ ਨਾਲ ਹੀ ਜੋੜਦੇ ਹਾਂ।
क्या दिक्कत आ रही है आपको?
ਦਰਦ ਥੀ।
ਠੀਕ ਹੈ, ਤੇ ਆਰਾਮ ਆ ਰਿਹਾ ਹੁਣ?
ਹੋ ਗਿਆ ਜੀ, ਐਨ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ ਗਏ ਹੋ?
ਕਹਿੰਦੇ ਜੀ ਸਟੈਂਟ ਨਾਲ ਤਾਂ ਇਹ ਵਧੀਆ ਜੀ, ਅਸੀਂ ਇੱਥੋਂ ਠੀਕ ਹੋ ਗਏ ਆ।
ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ। ਮੇਰੇ ਨਾੜਾਂ ਬਿਲਕੁਲ ਨਾ ਸੁੱਕ ਗਈਆਂ ਸੀ।